ਨੇ। ਮਾਂ ਬੋਲੀ ਸਾਡੀ ਵੀਰੋ ਸਭ ਤੋਂ ਮਹਾਨ ਏ। ਸਤਲੁਜ ਦੀ ਚਾਲ ਜਿਵੇਂ, ਸਤਲੁਜ ਦੀ ਚਾਲ ਜਿਵੇਂ ਰਾਵੀ ਦਾ ਸ਼ਿੰਗਾਰ ਏ। ਸਤਲੁਜ ਦੀ ਚਾਲ ਜਿਵੇਂ ਰਾਵੀ ਦਾ ਸ਼ਿੰਗਾਰ ਏ। ਬਿਆਸ ਜਿਹਲਮ ਕਰਨ ਰੱਜ ਕੇ ਪਿਆਰ ਏ। ਝਨਾਂ ਦੀ ਪ੍ਰੀਤ ਆਸ਼ਕਾਂ ਦੀ ਮੁਸਕਾਨ ਏ। ਊੜਾ ਆੜਾ ਪੜ੍ਹੀਏ ਤੇ ਵੰਡੀਏ ਗਿਆਨ ਏ। ਮਾਂ ਬੋਲੀ ਸਾਡੀ ਵੀਰੋ ਸਭ ਤੋਂ ਮਹਾਨ ਏ। ਊੜੇ ਆੜੇ ਵਿੱਚ ਗੁੰਦੀ ਪੈਂਤੀ ਤੈਨੂੰ ਕਹਿੰਦੇ ਨੇ। ਊੜੇ ਆੜੇ ਵਿੱਚ ਗੁੰਦੀ ਪੈਂਤੀ ਤੈਨੂੰ ਕਹਿੰਦੇ ਨੇ। ਮਿਸ਼ਰੀ ਤੋਂ ਮਿੱਠੇ ਬੋਲ ਜਦ ਕੰਨੀ ਸਾਡੇ ਪੈਂਦੇ ਨੇ। ਊੜੇ ਆੜੇ ਵਿੱਚ ਗੁੰਦੀ ਪੈਂਤੀ ਤੈਨੂੰ ਕਹਿੰਦੇ ਨੇ। ਮਿਸ਼ਰੀ ਤੋਂ ਮਿੱਠੇ ਬੋਲ ਜਦ ਕੰਨੀ ਸਾਡੇ ਪੈਂਦੇ ਨੇ। ਚੜ੍ਹਦਾ ਸਰੂਰ ਤੱਕ ਤੇਰੀ ਉੱਚੀ ਸੁੱਚੀ ਸ਼ਾਨ ਏ। ਊੜਾ ਆੜਾ ਪੜ੍ਹੀਏ ਤੇ ਵੰਡੀਏ ਗਿਆਨ ਏ। ਮਾਂ ਬੋਲੀ ਸਾਡੀ ਵੀਰੋ ਸਭ ਤੋਂ ਮਹਾਨ ਏ। ਧੀਆਂ ਪੁੱਤ ਲਾਇਕ ਤੇਰੇ, ਧੀਆਂ ਪੁੱਤ ਲਾਇਕ ਤੇਰੇ ਤੈਨੂੰ ਵਡਿਆਉਂਦੇ ਨੇ। ਧੀਆਂ ਪੁੱਤ ਲਾਇਕ ਤੇਰੇ ਤੈਨੂੰ ਵਡਿਆਉਂਦੇ ਨੇ। ਸ਼ਿਵ ਪਾਤਰ ਨਾਨਕ ਸੋਹਲੇ ਤੇਰੇ ਗਾਉਂਦੇ ਨੇ। ਸ਼ਿਵ ਪਾਤਰ ਨਾਨਕ ਸੋਹਲੇ ਤੇਰੇ ਗਾਉਂਦੇ ਨੇ। ਅੱਖਰਾਂ ਦਾ ਵੰਡਿਆ, ਅੱਖਰਾਂ ਦਾ ਵੰਡਿਆ ਤੂੰ ਜਿਨ੍ਹਾਂ ਨੂੰ ਗਿਆਨ ਏ। ਊੜਾ ਆੜਾ ਪੜ੍ਹੀਏ ਤੇ ਵੰਡੀਏ ਗਿਆਨ ਏ। ਮਾਂ ਬੋਲੀ ਸਾਡੀ ਵੀਰੋ ਸਭ ਤੋਂ ਮਹਾਨ ਏ। ਲਾਸਟ ਹੈ ਜੀ। ਮਾਂ ਬੋਲੀ ਕੋਲੋਂ ਵੀਰਿਓ, ਮਾਂ ਬੋਲੀ ਕੋਲੋਂ ਵੀਰਿਓ ਨਾ ਮੋੜਨਾ ਕਦੇ ਮੁਖ ਏ। ਮਾਂ ਬੋਲੀ ਕੋਲੋਂ ਵੀਰਿਓ ਨਾ ਮੋੜਨਾ ਕਦੇ ਮੁਖ ਏ। ਇਹਦੇ ਚਰਨਾਂ 'ਚ ਮਿਲੇ ਦੁਨੀਆ ਦਾ ਸਭੇ ਸੁੱਖ ਏ। ਇਹਦੇ ਚਰਨਾਂ 'ਚ ਮਿਲੇ ਦੁਨੀਆ ਦਾ ਸਭੇ ਸੁੱਖ ਏ। Preet ਬੀੜ kishan ਮਾਂ ਬੋਲੀ, Preet ਬੀੜ kishan ਮਾਂ ਬੋਲੀ ਸਾਡੀ ਜ਼ੁਬਾਨ ਏ। ਊੜਾ ਆੜਾ ਪੜ੍ਹੀਏ ਤੇ ਵੰਡੀਏ ਗਿਆਨ ਏ। ਮਾਂ ਬੋਲੀ ਸਾਡੀ ਵੀਰੋ ਸਭ ਤੋਂ ਮਹਾਨ ਏ। ਮਾਂ ਬੋਲੀ ਸਾਡੀ ਵੀਰੋ ਸਭ ਤੋਂ ਮਹਾਨ ਏ। ਧੰਨਵਾਦ ਜੀ, ਸ਼ੁਕਰੀਆ ਜੀ।
ਵਾਹ ਜੀ ਵਾਹ। ਇਹ ਸਾਡੇ ਵੀਰ ਗੁਰਮੀਤ ਜੀ ਆਪਣਾ ਚੜ੍ਹਦੇ ਪੰਜਾਬ ਤੋਂ ਸਾਡੇ ਨਾਲ।